ਸਰਦਾਰ ਗੁਰਦੇਵ ਸਿੰਘ ਦੇਮਾਨ ਜਿਹੜੇ ਕਿ ਮਾਂਜੋਗ ਬਧਾਇਕ ਨੇ ਨਾਬਾਤੋਂ ਸਾਡੇ ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਸਰਕਾਰੀਓ ਪਿਤਾ ਜੀ ਜਰਾ ਲਾਲ ਸਿੰਘ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਬੜੀ ਦੁਖਦਈ ਘਟਨਾ ਸੀ ਦੁਖਦਾਈ ਘਟਨਾ ਸੀ ਇਹ ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਆ ਸੋ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਤੇ ਖਰੀਕ ਹੋਣਾ ਹੁੰਦਾ ਤੋ ਇਹਨਾਂ ਦਾ ਦੁੱਖ ਵਡਾਉਣ ਲਈ ਆਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨੱਪਾ ਬਿਤੇ ਆਇਆ ਸੀ ਸੋ ਅਸੀਂ ਬੜੀ ਬੁੱਝੋ ਪੀਤਾ ਔਰ ਅਰਦਾਸ ਕੀਤੀ ਹੈ ਵੀ ਸਰ ਲਾਲ ਸਿੰਘ ਜਿਹੜਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਸਾਹਿਤ ਦੀ ਸੰਗੀਤ ਦੀ ਔਰ ਬੜੀਆ ਸਿੱਖਿਆ ਦਿੱਤੀ ਸਾਡੇ ਸਾਥੀ ਰਾਜੇ ਦੇ ਪ੍ਰਤੀ ਮਾਨੋਦਾਨ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਰੱਖੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਦਾ ਬਲਵੰਤ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਰਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਪੋਤਾਲ ਸਿੰਘ ਜੀ ਜਿੰਨਾ ਸਾਉ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ ਅਠਾਈ ਦਿਨ ਨਹੀਂ ਚਲੇਗਾ ਤੁਹਾਨੂੰ ਤੜਾਈ ਕਰਦੇ ਸਗਾ ਲਾਜ ਸਿੰਘ ਜੀ ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਇਹ ਕੇਸ਼ਤਾਰ ਪਰਮਾਤਮਾ ਤੋਂ ਉੱਚਾ ਨਾਮਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਜਿਵੇਂ ਮੇਰੇ ਪਿਤਾ ਇਸਾਪਤ ਲਾਲ ਸਿੰਘ ਜੀ 1934 ਦਾ ਬਰਤਾਰ 2022 ਦੇ ਵਿੱਚ ਚਲੇ ਗਏ तकरीबन 90 ਸਾਲ ਪਲੱਸ ਉਮਰ ਜਿਹੜੀ ਆ ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਬਹੁਤ ਕੁੜੇ ਰਾਜੇ ਕੰਮ ਕਰਦੇ ਸੀ ਜਮਨ ਇਹ ਬਜ਼ੁਰਗਾਂ ਦਾ ਜਾਣਾ ਮੇਰੇ ਪਿਤਾ ਜੀ ਕਿਸੇ ਦੇ ਵੀ ਪਿਤਾ ਜੀ ਮਾਂ ਬਾਪ ਦਾ ਜਾਣਾ ਇਸ ਉਮਰ ਦਾ ਆ ਸਮਝ ਲਓ ਕਿ ਪੀੜੀ ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਮਦੇ ਨਾਲ ਹੀ ਚੱਲੀ ਸੀ ਸੰਤਾ ਕੋ ਨਾਂ ਵੀ ਨਹੀਂ ਆ ਕੋ ਜ਼ਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਨਹੀਂ ਮਿਲਦੇ ਔਰ ਇਤਿਹਾਸ ਜਿਹੜਾ ਪੁਰਾਣੀਆਂ ਕਹਾਣੀਆਂ ਪੁਰਾਣੇ ਗੀਤ ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ ਜਿਵੇਂ ਮੇਰੇ ਪਿਤਾ ਜੀ ਦਾ ਬਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਯਾਦ ਪਿਆ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਉਹ ਜਿਹੜੀਆਂ ਕੋ ਮਹਿਸੂਸ ਹੁਣਾਂ ਨੇ ਕੀਤਾ ਜਿਹੜਾ ਆਪਣੀਆਂ ਅੱਖਾਂਾਂ ਦੇਖਿਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਕੰਮ ਨਹੀਂ ਸਾਡੇ ਘਰ ਦੇ ਮੈਂ ਤੇ ਹੀ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਜਿੰਨੇ ਪਰਦੇਸ ਵਿੱਚ ਆਪਣੇ ਪੈਣਪਰਾ ਵਸ ਜੇ ਨੇ ਕਿ ਆਪਣੇ ਮਾਂ ਬਾਪ ਦੀ ਸੇਵਾ ਕਰੋ ਆਪਣੀ ਮਾਂ ਦੀ ਆਪਣੀ ਬਾਪ ਦਾ ਸਤਿਕਾਰ ਕਰੋ ਇਹ ਬਹੁਤ ਕਨਸ਼ਾਂਵੇਂ ਬੁੱਤੇ ਨੇ ਇਹਨਾਂ ਦੀ ਸ਼ਾਨ ਜਿਹੜੀ ਹੈ ਨਾ ਜਿਹਦਾ ਮੁੱਢ ਮਾਨ ਕੇ ਆਪਾਂ ਵੱਡੇ ਹੋਏ ਹਾਂ ਔਰ ਉਹਨਾਂ ਦਾ ਜਿੰਨਾ ਆਪ ਕਰਾਂਗੇ ਉਹਨਾਂ ਹੀ ਵੱਧ ਹਾਲ ਜਗਾ ਮਿਲੂਗਾ ਅਸੀਂ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਭਰਾ ਦੋ ਭੈਣ ਅਸੀਂ ਸਾਰੇ ਪੜ੍ਹੇ ਪਰ ਮੇਰੇ ਪਿਤਾ ਜੀ ਕੰਮਾਂ ਦੇ ਫੇਰੀ ਕਰਦੇ ਰਹੇ ਉਹਨਾਂ ਨੇ ਲੰਮਾ ਸਮਾਂ 40-45 ਸਾਲ ਸਾਈਕਲ ਦੀ ਦੁਕਾਨ ਕੀਤੀ ਪਰ ਇੱਕ ਕਿਰਤਨਾ ਜੁੜਿਆ ਇਨਸਾਨ ਜਿਹਨੂੰ ਇੰਨੀਕ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਵਰਦਾਨ ਹੈ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਮੈਂ ਹੁਣ ਪੀਐਚਲੀ ਕਰਦਾ ਹਾਂ ਜਦੋਂ ਮੇਰਾ ਪੀਐਚੀ ਦਾ ਟੈਸਟ ਹੋਇਆ ਤੇ ਮੈਂ ਦੱਸਿਆ ਬਾਪੂ ਜੀ ਨੂੰ ਆ ਕੇ ਕਿ ਮੈਂ ਮੇਰੀ ਅੱਜ ਟੈਸਟ ਸੀਗਾ ਆਨਲਾਈਨ ਤੇ ਮੈਂ ਇੱਕ ਪਾਸੇ ਰਿਹਾ ਬੜੇ ਖੁਸ਼ ਹੋਏ ਮੈਨੂੰ ਬਹੁਤ ਪਛੀ ਹੈ ਮੇਰਾ ਤੇ ਪੀਐਚਡੀ ਕਰ ਰਿਹਾ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਸੋਚ ਵਾਲੇ ਇਨਸਾਨ ਇਹ ਤਾਂ ਬੰਦਾ ਸੋਚਦਾ ਹੈ ਕਿ ਬੱਚੇ ਵੱਡੇ ਨੇ ਵੱਡਾ ਪਰਿਵਾਰ ਹੈ ਕੱਲ ਨੂੰ ਕਿਤੇ ਕੰਮ ਕਰੋ ਪੈਸੇ ਲਿਆਓ ਤਾਂ ਘਰ ਵੱਡਾ ਬਣਾਈਏ ਗੱਡੀਆਂ ਗੱਡੀਆਂ ਲੈ ਲਈਏ ਜ਼ਮੀਨ ਜਾਇਦਾਦਾਂ ਉਹ ਮਨ ਨੇ ਜ਼ਿੰਦਗੀ ਭਰ ਦੇ ਵਿੱਚ ਸਬਰ ਸੁਖ ਵਾਲੀ ਜ਼ਿੰਦਗੀ ਬਤੀਤ ਕੀਤੀ ਕਦੇ ਵੀ ਉਹਨਾਂ ਨੂੰ 5-7 ਦੇ ਦੋ ਤਾਂ ਕੁਛ 5000 ਦੇ ਦੋ ਤਾਂ ਕੁਛ ਨਾ ਕੁਛ ਦੇ ਦੋ ਤਾਂ ਵੀ ਕੁਛ ਉਹਨਾਂ ਨੇ ਕਹਿੰਨੇ ਜੀ ਬਹੁਤ ਹੈ ਇਹ ਸਬਰ ਸੰਤੋਖ ਵਾਲੀ ਜ਼ਿੰਦਗੀ ਜਿਹੜੀ ਸਾਡੇ ਬਾਪੂ ਦੀ ਕੀਤੀ ਤੇ ਅੱਜ ਕਿਸੇ ਤਰ੍ਹਾਂ ਤੇ ਕੁਦਰਤਿਕ ਸੰਮਾਨ ਸਾਹਿਬ ਸਾਡੇ ਭਰਾ ਨਹੀਂ ਬਹੁਤ ਸਰਕਾਰੀ ਹੋ ਗਏ ਸਮਾਂ ਕੱਢ ਕੇ ਆਏ ਨੇ ਮੈਂ ਇਹਨਾਂ ਦਾ ਦੋਨੋਂ ਹੱਥ ਫੜ ਕੇ ਸਿੱਖਾ ਕੇ ਬਹੁਤ ਮਰਦਾ ਕਰਦਾ